ਥੋੜ੍ਹਾ ਜਿਹਾ ਹੁਣ ਜਿਹੜਾ ਮੇਰਾ ਮੇਨ ਵਿਜ਼ਿਟ ਆ ਵੀ ਜ਼ਿਲ੍ਹਾ ਪ੍ਰਸ਼ਾਸਨ ਨਾਲ, ਸਾਡੇ MLA ਸਾਹਿਬਾਨ ਔਰ NGOs ਨਾਲ, ਜਿਹੜੇ ਸਾਡੇ ਜ਼ਿਲ੍ਹੇ ਦੇ ਅਫਸਰ ਆ ਸਾਰੇ, ਇਹਨਾਂ ਦੇ ਨਾਲ ਕੋਆਰਡੀਨੇਸ਼ਨ ਕਰਕੇ ਇਹਨਾਂ ਨੇ ਹੈਲਪਲਾਈਨ ਨੰਬਰ ਵੀ ਦਿੱਤੇ ਆ। ਔਰ ਹੁਣ ਤੱਕ ਤੁਹਾਡੇ ਜ਼ਿਲ੍ਹਾ ਪ੍ਰਸ਼ਾਸਨ ਨੇ, MLAs ਨੇ ਔਰ ਸਾਡੇ ਜਿੰਨੇ ਵੀ NGOs ਹੈਗੇ, ਉਹਨਾਂ ਨੇ ਮਿਲ ਕੇ ਇੰਨਾ ਵਧੀਆ ਕੰਮ ਕੀਤਾ ਕਿ ਤੁਹਾਡੇ ਅਜੇ ਤੱਕ ਡੈਂਗੀ ਦਾ ਇੱਕ ਕੇਸ ਵੀ ਨਹੀਂ ਹੋਇਆ, ਮਲੇਰੀਆ ਦਾ ਕੋਈ ਕੇਸ ਨਹੀਂ ਹੋਇਆ। ਵਾਇਰਲ ਫੀਵਰ ਹੈਗਾ, ਸਕਿਨ ਦੀ ਹੈਗੀ ਆ ਪ੍ਰੋਬਲਮ, ਉਹਦੀਆਂ ਦਵਾਈਆਂ ਦੇ ਰਹੇ ਹਾਂ ਅਸੀਂ। ਬਟ ਅਸੀਂ ਹੁਣ ਤੱਕ ਜਿਹੜਾ ਸਾਡਾ ਸਿਸਟਮ ਇਹ ਚੱਲ ਰਿਹਾ ਹੈਗਾ ਕਿ ਇਸ ਵਾਰੀ ਬਾਰਿਸ਼ਾਂ ਬਹੁਤ ਹੋਈਆਂ, ਬੜਾ ਲੰਬਾ ਸਮਾਂ ਹੋਈਆਂ, ਸਾਰੇ ਪੰਜਾਬ ਵਿੱਚ ਹੋਈਆਂ। ਇਹਦੇ ਬਾਵਜੂਦ ਅਸੀਂ 80% ਤੋਂ ਜ਼ਿਆਦਾ ਡੈਂਗੀ ਦੇ ਕੇਸ ਘਟੇ ਆ ਸਾਡੇ, 2023 ਨਾਲ ਕੰਪੇਅਰ ਕਰ ਰਹੇ ਹਾਂ ਜੀ ਮੈਂ, ਤੇ 90% ਤੋਂ ਜ਼ਿਆਦਾ ਚਿਕਨਗੁਨੀਆ ਦੇ ਕੇਸ ਘਟੇ ਆ। ਇਸੇ ਤਰ੍ਹਾਂ ਸਨੇਕ ਬਾਈਟਸ ਦੇ ਵਿੱਚ ਵੀ 60% ਦੇ ਕੇਸ ਸਾਡੇ ਘਟੇ ਆ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਜਿਹੜੀ ਜਾਣਕਾਰੀ ਦਿੱਤੀ ਜਾਵੇ। ਉਹਦੇ ਵਿੱਚ ਅਸੀਂ ਸਪੈਸ਼ਲ ਕੈਂਪੇਨ ਚਲਾਈ ਸੀ ਤੁਹਾਡੇ ਜਿਹੜੇ ਬਾਰਡਰ ਡਿਸਟ੍ਰਿਕਟ ਹੈ, ਜਿਹਦੇ ਵਿੱਚ ਅਸੀਂ 2300 ਪਿੰਡ ਜਿਹੜੇ ਸੀਗੇ ਉਹ ਆਇਡੈਂਟੀਫਾਈ ਕੀਤੇ ਸੀ, ਜਿਨ੍ਹਾਂ ਦੇ ਘਰਾਂ 'ਚ ਵੀ ਪਾਣੀ ਵੜ ਗਿਆ, ਜਿਨ੍ਹਾਂ 'ਚ ਜ਼ਿਆਦਾ ਡੈਮੇਜ ਸੀਗਾ। ਉਹਨਾਂ ਦੇ ਵਿੱਚ ਜਿਹੜੀਆਂ ਆਸ਼ਾ ਵਰਕਰ ਸੀਗੀਆਂ, ਉਹਨਾਂ ਨੇ ਘਰ ਡੋਰ ਟੂ ਡੋਰ ਜਾ ਕੇ ਸਰਵੇ ਕੀਤਾ। 1,42,000 ਜਿਹੜੇ ਬੰਦੇ ਆ ਉਹਦੇ 'ਚ ਉਹਨਾਂ ਨੇ ਸਾਡੇ ਕੈਂਪਾਂ ਵਿੱਚ ਆਏ ਕਿਸੇ ਨਾ ਕਿਸੇ ਪ੍ਰੋਬਲਮ ਨੂੰ ਲੈ ਕੇ। ਸਭ ਤੋਂ ਜ਼ਿਆਦਾ ਸਕਿਨ ਡਿਜ਼ੀਜ਼ ਦੇ ਸੀਗੇ 22,000 ਦੇ ਕਰੀਬ। ਇਸੇ ਤਰ੍ਹਾਂ 19,000 ਜਿਹੜੇ ਵਾਇਰਲ ਫੀਵਰ ਤੇ ਦੂਜੇ ਸੀ, ਉਹਨਾਂ ਦੀ ਟੈਸਟਿੰਗ ਹੋਈ ਸਾਰੀ। ਤੀਜੇ ਨੰਬਰ ਤੇ ਜਿਹੜਾ ਸੀਗਾ ਉਹ ਜਿਹੜਾ ਸੀਗਾ ਤੁਹਾਡੇ ਡਾਇਰੀਆ ਦੇ ਕੇਸਸ ਆਏ ਆ, ਆਈ ਦੀਆਂ ਇਨਫੈਕਸ਼ਨਸ ਆਈਆਂ ਐਕਚੁਅਲੀ ਜ਼ਿਆਦਾ ਅੱਖਾਂ ਦੇ ਵਿੱਚ ਜਿਹੜੀ ਸੀਗੀ ਉਹ, ਕਿਉਂਕਿ ਜਿਹੜੇ ਪਾਣੀ ਨਾਲ, ਗੰਦੇ ਪਾਣੀ ਨਾਲ ਹੱਥ ਲੱਗ ਜਾਂਦਾ ਜਾਂ ਹੋਰ ਜਿਹੜੇ ਵਾਇਰਲ ਇਨਫੈਕਸ਼ਨ ਵੀ ਵੱਧ ਜਾਂਦੀ ਹੈ। ਸੋ ਇਹ ਚਾਰ ਪੰਜ ਜਿਹੜੀਆਂ ਮੇਜਰ ਪ੍ਰੋਬਲਮ ਸਾਡੇ ਕੋਲ ਆਈਆਂ ਸੀਗੀਆਂ, ਉਹਦਾ ਅਸੀਂ ਹੁਣ ਤੱਕ ਉਹਨਾਂ ਨੂੰ ਇਫੈਕਟਿਵਲੀ ਕੰਟਰੋਲ ਕਰ ਸਕੇ ਹਾਂ। ਅਸੀਂ ਪਾਣੀ ਦੀ ਟੈਸਟਿੰਗ ਬਹੁਤ ਵਧਾਈ ਹੈ ਜੀ। ਜਿੱਥੇ ਪਾਣੀ ਸਾਡਾ ਸੋਰਸ ਹੈ, ਟਿਊਬਵੈੱਲ ਹੈ, ਜਿੱਥੋਂ ਸਪਲਾਈ ਹੁੰਦਾ, ਉੱਥੋਂ ਟੈਸਟਿੰਗ ਕਰਦੇ ਹਾਂ। ਫਿਰ ਜਿੱਥੋਂ ਘਰ ਦੇ ਉੱਤੋਂ ਜਿਹੜਾ ਅਗਲਾ ਜਿਹੜਾ ਨੇੜੇ ਦਾ ਘਰ ਹੈ ਉੱਥੋਂ, ਫਿਰ ਜਿਹੜਾ ਥੋੜ੍ਹਾ ਜਿਹਾ ਦੂਰ ਹੈ, ਫਿਰ ਜਿਹੜਾ ਬਿਲਕੁਲ ਲਾਸਟ 'ਤੇ ਘਰ ਹੈ, ਉੱਥੋਂ ਸੈਂਪਲ ਲੈ ਕੇ ਟੈਸਟ ਕਰ ਰਹੇ ਹਾਂ ਵੀ ਉਹਨਾਂ ਦੇ ਵਿੱਚ ਇਨਫੈਕਸ਼ਨ ਤਾਂ ਨਹੀਂ ਆ ਰਹੀ ਆ। ਆਈ ਹੈ ਜੀ 25-30% ਕੇਸਾਂ ਦੇ ਵਿੱਚ। ਜਿੱਥੇ ਆਉਂਦੀ ਆ, ਫਿਰ ਉਹਨਾਂ ਨੂੰ ਕਲੋਰੀਨ ਦੀਆਂ ਗੋਲੀਆਂ, ORS ਦੇ ਪੈਕੇਟ, ਉਹਨਾਂ ਦੀ ਐਜੂਕੇਸ਼ਨ ਕਿ ਤੁਸੀਂ ਪੀਣ ਵਾਲੇ ਪਾਣੀ ਦੀ ਸੋਰਸ ਤੋਂ ਭਰ ਲਿਓ ਜਾ ਕੇ, ਕਲੋਰੀਨ ਦੀ ਗੋਲੀ ਪਾ ਲਓ।